ਉਹ ਚੱਲ ਮੁੰਡਿਆ,
ਕਰ ਹੱਥ ਖੜਾ ਯਾਰਾ, ਪਾ ਗੇੜੇ, ਲਾਓ ਤਾੜੀ ਯਾਰਾ। ਆ ਸੋਲਾਂ ਸਾਲਾਂ ਦਾ ਵਾ, ਚੱਕ ਦੇ, ਲੈ ਯਾਰਾ ਨੂੰ, ਲੈ ਗਿਆ ਲੈ, ਅੜੇ ਹੋ ਗਿਆ ਤੇਰੇ,
ਓਏ ਤੂੰ ਥੱਲੇ ਦੀ ਦੇ ਲੈ, ਇੱਥੇ ਆਉਣੀ ਛਾਲ ਤਾਂ। ਆਹਾ,
ਓ ਬੱਲੇ ਤੇਰੇ।
ਵਾਹ ਜੀ ਵਾਹ।
ਅੱਜ ਲੱਗਦਾ ਆ ਫੜ ਵੀਹ ਤੂੰ ਦੇ ਵੀਹ।
ਸਰਪੰਚ ਸਾਹਿਬ, ਮੁਕਾਬਲਾ ਫਸ ਗਿਆ ਜੀ ਪੂਰਾ, ਤੇ ਇੱਟਾਂ ਦੀ ਘੋੜੀ ਤੁਸੀਂ ਆਪ ਦੇਖ ਲਓ ਜੀ।
ਇਹ ਨਿੱਕਾ ਜਿਹਾ ਨਿਆਣਾ ਅੱਜ ਨਵਾਉਣੇ ਆ,
ਮੈਨੂੰ ਲੱਗਦਾ ਹੁਣ ਤੱਕ ਦੀ ਸਭ ਤੋਂ ਉੱਚੀ ਬਾਜੀ ਹੋ ਗਈ ਜੀ ਹੁਣ ਤੱਕ।
ਅੱਜ ਨੋਟਾਂ 'ਚ ਨਵਾਉਣਾ ਕਾਕੇ।
ਹਜੇ ਪਤਾ ਨਹੀਂ ਇਹਨਾਂ ਨੇ ਹੋਰ ਜਾਣਾ ਜੀ।
ਜੈ ਆ, ਖੁਸ਼ ਆ ਨਾ? ਤੁਹਾਨੂੰ ਓਦਾਂ ਖੁਸ਼ ਕਰਨਾ, ਟੈਨਸ਼ਨ ਨਾ ਲਓ, ਕਹਿਣਾ ਨਹੀਂ। ਮਰਵਾਈਏ ਤਾੜੀ, ਪਾ ਦਿਓ ਗੇੜੀ, ਆ ਜਾ ਫਿਰ, ਮਾਰ ਛਾਲ ਜਰਾ, ਧੱਕ ਦੇ, ਲੈ ਗਿਆ, ਆ ਗਿਆ, ਛਾ ਗਿਆ।
ਧੀਰੇ ਆ ਗਿਆ।
ਓ ਹੋ ਹੋ ਹੋ।
ਆਏ ਹਾਏ ਹਾਏ ਹਾਏ, ਉਹ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿਤਰੂ ਵੜੇਵੇਂ ਖਾਣੀ।
ਹੇ
ਇੱਕ ਹੋਰ ਦੱਸ ਦਈਏ ਜੀ, ਮਨਦੀਪ ਵੀ ਸਾਡਾ ਚੈਂਪੀਅਨ ਆ ਜੀ, ਕਿਉਂਕਿ ਮੇਲੇ ਹੀ ਵਾਧੂ ਹੋ ਗਏ ਆ।
ਉਹ ਨਹੀਂ ਆ, ਉਹ ਰਹਿਣ ਦੇ ਨਾ ਕਰ, ਥੋੜੇ ਥੋੜੇ ਬਸ, ਥੋੜੇ ਦੇ, ਇੰਨੇ ਨਾ ਦੇ, ਇੰਨੇ ਨਾ ਦੇ।
ਚੈਂਪੀਅਨ ਸਾਡੇ ਕੋਲ ਪੰਜ ਛੇ ਆ ਜੀ, ਮਨਦੀਪ ਵੀ ਚੈਂਪੀਅਨ ਆ ਜੀ ਸਾਡਾ।
ਤੇਰੇ ਤੋਂ ਕਿੱਥੇ ਆ? ਪੰਜਾਹ ਪੰਜਾਹ ਦੇ ਆ, ਹੈ ਨਹੀਂ ਕਿੱਥੇ।
ਇਹਦੀ ਵੀ ਉਂਗਲੀ 'ਚ ਮੁੰਦਰੀ ਪੈ ਚੁੱਕੀ ਆ।
ਪ੍ਰਧਾਨ ਜੀ, ਨਹੀਂ ਉਹ ਹਾਰਦਾ ਹਜੇ ਤੇ ਜੱਟ ਪੂਰਾ ਕਾਇਮ ਆ, ਨਹੀਂ ਉਹ ਹਾਰਦਾ ਹਜੇ ਤੇ ਜੱਟ ਪੂਰਾ ਕਾਇਮ ਆ। ਜੇ ਮੀਕੇ ਦਾ ਪੰਜ ਸੌ ਆ ਗਿਆ ਜੀ।
ਹਾਂ ਵੇ ਮੁੰਡਿਓ, ਪੱਕੇ ਹੋ ਜਾਓ, ਰੱਸੇ ਵਾਲਿਓ ਖਿੱਚ। ਇੱਕ ਹੋਰ ਦੱਸ ਦੇਵਾਂ, ਛਾਲ ਤੋਂ ਪਹਿਲਾਂ ਇਹ ਦਸ ਇੰਚ ਚੁੱਕਦੀ ਜੀ ਸਿੱਧੀ ਛਾਲ, ਤਾਂ ਛਾਲ ਰੋਕੀ ਸੀ ਜੀ ਵੀ ਮੁੰਡੇ ਛਾਲ ਵੱਧ ਲਾਉਣ ਡਏ ਆ, ਇੱਕ ਵਾਰੀ ਪੂਰੀ ਚੁੱਕ ਦਈਏ। ਇਹ ਡਬਲ ਚੁੱਕਦੀ ਜੀ ਇੱਥੇ। ਚੱਲੋ ਮੁੰਡਿਆ, ਆ ਜਾ ਪੁੱਤਰਾ, ਆ ਜਾ।
ਉਹ ਬੱਲੇ ਓਏ, ਹਾਂਜੀ, ਬੱਲੇ ਬੱਲੇ ਬੱਲੇ, ਉਹ ਆਓ bajjigar.
ਆ ਸਵਾਦ ਆ ਗਿਆ, ਰੰਗ ਆ ਗਿਆ ਮੇਲੇ ਦਾ। ਬਾਬਾ ਸੋਹਣਦਾਸ, ਬਾਬਾ ਭਾਨਦਾਸ ਜੀ ਦੇ ਮੇਲੇ ਤੇ ਉਹ ਜੇ ਥੋੜੀ ਜਿਹੀ ਮੀਂਹ ਦਾ ਕਰਕੇ ਮਾੜੀ ਮੋਟੀ ਊਚ ਨੀਚ ਹੋਈ ਸੀ ਤੇ ਉਹ ਪੂਰੀ ਹੋ ਗਈ ਜੀ ਬਾਜੀ ਦੇ ਵਿੱਚ। ਇੱਥੋਂ ਰਜਿੰਦਰ ਰਾਜਵਿੰਦਰ ਸ਼ੋਕਰਾਂ, ਉਹ ਇੱਥੋਂ ਇਹ ਰਾਊਂਡ ਲੰਘ ਚੁੱਕਾ ਵਾ, ਉਹ ਅੱਗੇ ਫਾਈਨਲ 'ਚ ਪਹੁੰਚ ਚੁੱਕਾ। ਮਨਦੀਪ ਦੀ ਇੱਥੇ ਛਾਲ ਲੱਗਣੀ ਆ, ਇਹ ਲੰਘਦਾ ਤੇ ਫਿਰ ਦੋਨਾਂ 'ਚ ਅੱਗੇ ਮੁਕਾਬਲਾ ਹੋਊਗਾ।
ਮੇਰੀ ਸੁਣ ਲਓ ਗੱਲ, ਫੱਟੀ ਕਰ ਲਓ ਉੱਚੀ, ਫੱਟੀ ਕਰ ਲਓ ਨੀਵੀਂ, ਇਹ ਜੈਸ ਕਰਾ ਕੇ ਦਿਖਾ ਦਿਓ, ਪਤਾ ਲੱਗ ਜਵੇ।
ਧੀਰੇ, ਛਾਲ ਤਾਂ ਇਹ ਵੀ ਲੰਘ ਗਿਆ, ਮੁਕਾਬਲਾ ਤਾਂ ਹਜੇ ਹੋਰ ਹੋਊਗਾ,
ਆ ਲਓ ਜੀ, ਤੇਈ ਸੌ ਹੋ ਗਿਆ ਜੇਤੂ ਨੂੰ।
ਮੁਕਾਬਲਾ ਅੱਗੇ ਚਲੇ ਗਿਆ।
ਆ ਕਰ ਹੱਥ ਖੜਾ ਯਾਰ, ਮਾਰ ਬਾਜੀ ਯਾਰ, ਮਾਰੋ ਤਾੜੀ ਯਾਰ, ਆ ਜਾ ਖਿੱਚ ਯਾਰ।
ਬੱਲੇ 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 ਚਾਚਾ।
ਹਾਏ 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 ਹਾਏ, ਅੱਜ ਤਾਂ ਲਾਈਟਾਂ ਮੰਗਾ ਲਓ ਲਾਈਟਾਂ। ਉਹ ਧੀਰੇ ਓਏ, ਉਹ ਲੈ ਆਓ ਯਾਰ, ਉਹ ਜਿਹੜੇ ਜਗਦੇ ਜਗਦੇ ਹੁੰਦੇ ਆ, ਉਹ ਗੋਲ ਗੋਲ ਜਿਹਾ ਸਿਲੰਡਰ, ਉਹ ਲੈ ਆਓ, ਲਾਈਟਾਂ ਲੈ ਆਓ, ਉਹ ਇੱਟਾਂ ਲੈ ਆਓ।
ਹਾਂਜੀ, ਨੋਟਾਂ ਦੀ ਬਰਸਾਤ ਹੋ ਰਹੀ ਆ। ਦੋ ਸੌ ਰੁਪਏ ਕਾਕਾ ਹਲਵਾਈ, ਕਿਆ ਬਾਤ ਹੈ। ਇਹ ਸਵਾਦ ਆ ਜੀ, ਸਵਾਦ। ਜਿੰਨਾ ਲਾਉਂਗੇ ਓਨਾ ਹੀ ਆਈ ਜਾਣਾ। ਵਾਹ ਮੇਰੇ ਮੌਲਾ, ਤੇਰੇ ਰੰਗ ਨਿਆਰੇ। ਇਹ ਉੱਨੀ ਇੱਕੀ ਦੇ ਜਾਊ। ਏਦਾਂ ਕਰ ਲੋ ਹੁਣ, ਇਹ ਮੰਜਾ ਹੀ ਥੱਲੇ ਰੱਖ ਲਈਏ, ਉਹ ਟੇਬਲ ਲਾ ਦਈਏ। ਭਲਵਾਨ ਜੀ ਟੇਬਲ ਹੀ ਲਾ ਦਈਏ। ਮੈਂ ਕਹਿੰਦਾ ਪਟੜੀ ਦੀ ਸਭ ਤੋਂ ochishal ਆ, ਇਹਨੂੰ ਕਹਿੰਦੇ ਪਟੜੀ ਦੀ ochishal ਆ। ਮੇਰਾ ਜੋਤੀ ਭਰਾ, ਕਿਆ ਬਾਤ, ਇਹ ਸੰਗਤਾਂ ਨੂੰ ਪਾਣੀ ਪਿਆਉਂਦਾ।
ਇੱਕ ਟੇਬਲ ਹੋਰ ਦੇ ਦਿਓ।
ਇਹ ਪਟੜੀ ਦੀ ochishal ਚੌਂਕੀ ਵਾਲੀ ਆ ਵਾ ਆ, ਕਿਆ ਬਾਤ ਆ। ਦੇਖੋ ਮਾੜਾ ਜਿਹਾ ਇਹਨੂੰ, ਆਹਾ ਹਾ ਜੀ ਓ ਜੀ, ਇਹ ਬੁੱਢਾ ਨਹੀਂ ਮਾਣ। ਚੱਕ ਬਾਹਮਣੀਆਂ ਪ੍ਰੀਤਮ ਜੀ, ਸਤਿਕਾਰਯੋਗ ਸਾਡੇ ਬਜ਼ੁਰਗ ਪ੍ਰੀਤਮ ਜੀ ਚੱਕ ਬਾਹਮਣੀਆਂ ਦੋ ਸੌ ਰੁਪਈਆ ਜੇਤੂ ਲਈ, ਇਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ। ਸੌ ਪੰਜਾਹ ਦਾ ਜਿਹੜਾ ਮਾਨ ਤਾਨ ਕਰਦੇ ਰਿਹਾ ਕਰੋ। ਦਸ ਦਸ ਜੋੜ।
ਇਹ ਤੋਲ ਕੇ ਉੱਚਾ ਚੁੱਕ, ਤੂੰ ਉੱਤੇ ਆ ਗਾਡਰ ਤੇ, ਸਾਹਮਣੀ ਪੌੜੀ ਤੂੰ ਆ। ਹਾਂ ਹਾਂ, ਇਹ ਤਾਏ ਦੇ ਆ ਭਤੀਜਿਆ, ਤਾਏ ਦੇ ਵੱਸ ਪੈ ਗਿਆ ਅੱਜ।
ਅੰਮ੍ਰਿਤ ਲਾਲ, ਅੰਮ੍ਰਿਤ ਲਾਲ ਕਾਕਾ ਜੀ,
ਹਾਂ ਬਈ ਪੁੱਤ ਰਾਜਵਿੰਦਰ ਸਾਨੋ ਬੈਂਕੂ
ਰਾਜੂ। ਲਓ ਜੀ ਪ੍ਰਧਾਨ ਜੀ,
ਸ਼ੋਕਰਾ, ਆ ਜਾ ਪੁੱਤਰਾ, ਪਹਿਲੀ ਵਾਰੀ ਮੇਲੇ 'ਚ ਛਾਲ ਲਾ ਰਿਹਾ ਸਾਡੇ,
ਆ ਜਾ ਆ ਜਾ ਆ ਜਾ, ਰੱਖ ਤੇ ਲਾ ਜਾ ਦੇ, ਚੱਲ।
ਪਹਿਲੀ ਵਾਰੀ ਫਾਈਨਲ ਦੇ ਵਿੱਚ ਆ ਗਿਆ।
ਉਹ ਜ਼ੋਰ ਲੱਗ ਗਿਆ ਜ਼ੋਰ। ਦੋ ਸੌ ਰੁਪਿਆ ਰਾਜੂ ਭਾਜੀ, ਰਾਜੂ ਗੱਡੀ ਵਾਲਾ ਸੈਦਪੁਰ, ਮੇਰਾ ਭਰਾ ਰਾਜੂ ਭਰਾ, ਇਹਦੇ ਵੱਲੋਂ ਵੀ ਜਿਹੜਾ ਮਾਣ ਜਿੱਤੇ ਨੂੰ ਦੋ ਸੌ ਰੁਪਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਭਾਜੀ ਇੱਥੋਂ ਪ੍ਰਧਾਨ ਜੀ, ਇੱਥੋਂ ਗਾਡਰ ਨੀਵਾਂ ਉੱਚਾ ਐ ਘੁਮਾ ਲਓ ਇਹਨੂੰ, ਘੁਮਾ ਕੇ ਦੇਖ ਲਓ ਇੱਕ ਵਾਰੀ, ਗਾਡਰ 'ਚ ਬੈਂਡ ਹੋ ਸਕਦਾ।
ਓ ਯਾਰ ਮਨਦੀਪ, ਮਾਰ ਕੇ ਬੰਨੇ ਮਾਰ, ਕੀ ਇਹਨਾਂ ਦੀ ਦੇਖਦਾ ਪਿਆ ਨਿੱਕੀ ਦੁੱਕੀ ਜੀ ਤੂੰ ਐਵੇਂ ਹੀ ਦੱਸ। ਆ ਪਾਣੀ ਪਾਈ ਜਾਂਦਾ, ਟੱਪ ਕੇ ਦਿਖਾ ਇਹਨੂੰ ਪਰੇ, ਇਹਨੂੰ ਦਿਖਾ ਫੇਰ ਮੁੜ ਕੇ ਪਾਣੀ ਦਾ ਕੁਛ ਨਹੀਂਗਾ, ਇੰਨੀ ਉਨੀ ਨਾ ਕੁਛ ਨਹੀਂ ਹੋਣਾ, ਐਵੇਂ ਬੋਲੀ ਜਾਂਦੇ ਯਾਰ।
ਚੱਲ ਚੱਲ।
ਬਸ ਠੀਕ ਆ।
ਛਾਲ ਲਵਾ ਬਈ, ਉਹ ਪੱਕੀ ਕਰੋ, ਪੌੜੀ ਨਹੀਂ ਹਿੱਲਣੀ ਚਾਹੀਦੀ।
ਲਵਾ ਦੇ। ਹੋ ਜਾਓ ਪਿੱਛੇ ਉਹਦੇ ਨਾਲ ਆ। ਓ ਓ ਬੱਲੇ ਓਏ ਚਾਚਾ ਜੀ, ਡਿਸੀਜਨ ਸਾਡੇ ਰੈਫਰੀ ਕਰਨਗੇ। ਓਏ ਚਲੋ ਚੱਲ ਮਾਰਨ।
ਉਹ ਜਿਨ੍ਹਾਂ ਨੇ ਛਾਲ ਲਾਉਣੀ ਆ ਉਹ ਤਾਂ ਰੈਫਰੀ ਦੇ ਮੂੰਹੋਂ ਆਪੇ ਕਹਾ ਦਿੰਦੇ ਆ। ਅੱਜ ਦੀ ਖੇਡ ਦਾ ਜੇਤੂ ਮਨਦੀਪ।
ਕੀ ਬਾਤ ਹੈ।
ਦੂਸਰੇ ਨੰਬਰ ਤੇ ਆਉਣ ਵਾਲਾ ਰਾਜਵਿੰਦਰ ਸਨ ਆਫ ਬੈਂਕੂ, ਜਿਹੜਾ ਇੱਥੋਂ ਦਾ ਚੈਂਪੀਅਨ ਆ, ਔਰ ਅੱਜ ਇੱਥੇ ਉਹਦੇ ਲਈ ਬਹੁਤ ਵਧਾਈ ਦੀ ਗੱਲ ਆ ਬੈਂਕੂ ਲਈ ਕਿ ਉਹਨੇ ਪਹਿਲੀ ਛਾਲ ਲਾਈ ਮੁੰਡੇ ਨੇ ਤੇ ਅੱਜ ਪਹਿਲੀ ਛਾਲ ਦੇ ਵਿੱਚ ਉਹਨੇ ਸਾਡੀ ਛਾਲ ਦੇ ਪਿਛਲੇ ਰਿਕਾਰਡ ਤੋੜ ਦਿੱਤੇ ਆ ਰਾਜਵਿੰਦਰ ਨੇ ਵੀ ਤੇ ਮਨਦੀਪ ਚੈਂਪੀਅਨ।
ਸਰਪੰਚ ਸਾਹਿਬ, ਸਰਪੰਚ ਸਾਹਿਬ ਇੱਥੇ ਰੁਕਿਓ, ਇੱਥੇ ਰੁਕ ਜਾਓ ਦੋ ਮਿੰਟ। ਸਰਪੰਚ ਸਾਹਿਬ ਇੱਕ ਮਿੰਟ ਆ ਰਹੇ ਇੱਥੇ, ਇੱਥੇ ਆ, ਇੱਥੇ ਰੁਕਿਓ ਸਟੇਜ ਤੇ।
ਸਰਪੰਚ ਸਾਹਿਬ ਜੀ, ਸਰਪੰਚ ਸਾਹਿਬ ਜੀ ਰੁਕ ਜਾਓ, ਜਾਣਾ ਨਹੀਂ, ਮੁੰਦੀ ਪਾ ਕੇ ਜਾਣਾ ਤੁਸੀਂ।
ਸਰਪੰਚ ਆਪਾਂ ਸਟੇਜ ਤੇ
ਮਨਦੀਪ ਨਹੀਂ, ਉੱਥੇ ਉੱਥੇ ਸਟੇਜ ਤੇ ਪਾਓ, ਸੱਦ ਲਓ ਅੱਜ ਤੇ ਉੱਤੇ ਸੱਦ ਲਓ।
ਸਰਪੰਚ ਸਾਹਿਬ ਇੱਥੇ ਆਓ ਜੀ, ਇੱਥੇ ਹਨੇਰਾ ਜਿਹਾ, ਇੱਥੇ ਆਓ,
ਉਹ ਸਾਰਾ ਟੱਬਰ ਨਹੀਂ ਇੱਥੇ ਆਉਣਾ,
ਆ ਜਾਓ ਜੀ ਸਾਡੇ ਸਤਿਕਾਰਯੋਗ, ਆ ਜਾਓ
ਇੱਥੇ ਕੋਈ ਨਹੀਂ ਆਊਗਾ।
ਇੱਧਰ ਦੇ ਆਓ ਵਿੱਚ ਦੀ।
ਸਰਪੰਚ ਸਾਹਿਬ ਇੱਥੇ ਆਓ ਜੀ,
ਉਹ ਚੱਲ ਜਾਓ ਜੀ ਪ੍ਰਧਾਨ ਕੋਲ, ਆ ਜਾਓ ਭਾਜੀ, ਚੱਲ ਜਾਓ ਉੱਧਰ।
ਆ ਜਾਓ। ਕਪਲ ਵੀਰ ਕੁਲਵੰਤ ਜੇ ਇੱਥੇ ਆ ਜਾਣ।